ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਪਿੰਡ ਗਾਜੇਵਾਸ ਬਾਈ ਜਗਤਾਰ ਹੋਰਾਂ ਕੋਲੇ ਤੇ ਬਾਈ ਨਾਲ ਆਪਾਂ ਪਹਿਲਾਂ ਵੀ ਦੋ ਵੀਡੀਓ ਕਰ ਚੁੱਕੇ ਹਾਂ। ਤੇ ਜਿਵੇਂ ਤੁਸੀਂ ਮੇਰੇ ਮਗਰ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਤੇ ਵਿਰਾਸਤੀ ਬਾਈ ਨੇ ਦਰਵਾਜ਼ਾ ਆਪਦੇ ਹੱਥੀਂ ਬਣਾਇਆ ਹੋਇਆ। ਆਪਾਂ ਦਰਵਾਜ਼ੇ ਬਾਰੇ ਪੂਰੀ ਜਾਣਕਾਰੀ ਲਵਾਂਗੇ, ਕਿਸ ਕਿਸਮ ਦੀਆਂ ਇੱਟਾਂ ਲੱਗਦੀਆਂ ਉਸ ਬਾਰੇ ਜਾਣਕਾਰੀ ਲਵਾਂਗੇ ਤੇ ਬਾਈ ਨੂੰ ਕਿੰਨਾ ਟਾਈਮ ਲੱਗ ਗਿਆ ਸੀ ਆ ਬਣਾਉਂਦੇ ਹੋਏ, ਆਪਾਂ ਉਸ ਬਾਰੇ ਸਾਰੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਜਗਤਾਰ ਬਾਈ, ਪਹਿਲਾਂ ਤਾਂ ਮੈਨੂੰ ਦੱਸੋ ਵੀ ਆਹ ਦਰਵਾਜ਼ੇ ਦਾ ਸਾਈਜ਼ ਕਿੰਨਾ ਹੈਗਾ?
ਸਾਈਜ਼ ਇਹ ਅੰਦਰੋਂ ਬਾਰਾਂ ਫੁੱਟ ਆ ਵੀਰੇ ਗੇਟ।
ਅੰਦਰੋਂ ਬਾਰਾਂ ਫੁੱਟ ਹੈਗਾ ਤੇ ਉੱਤੇ ਉਚਾਈ ਵੀ ਕਿੰਨੀ ਹੈਗੀ ਇਹਦੀ?
ਹਾਂਜੀ। ਉੱਚੀ ਉਚਾਈ ਹੈਗੀ ਜੀ ਅਠਾਰਾਂ ਫੁੱਟ ਜੀ।
ਅਠਾਰਾਂ ਫੁੱਟ ਦੀ।
ਹਾਂਜੀ।
ਬਾਈ ਵਿਰਾਸਤੀ ਦਰਵਾਜ਼ੇ ਦਾ ਨਾ ਮੈਂ ਕਈ ਵੀਡੀਓਜ਼ ਵੇਖੀ ਹੈ ਨਾ ਵੀ ਵਧੀਆ ਵਧੀਆ ਬਣੇ ਹੁੰਦੇ ਆ, ਲੇਕਿਨ ਤੁਹਾਡੇ ਵਾਲੇ 'ਚ ਮੈਨੂੰ ਇੱਕ ਚੀਜ਼ ਬਹੁਤ ਖਾਸ ਲੱਗੀ ਵੀ ਜਮਾ ਐਂ ਲੱਗਦਾ ਜਿਵੇਂ ਪੁਰਾਣੇ ਕਿਲੇ ਦਾ ਦਰਵਾਜ਼ਾ ਹੋਵੇ।
ਹਾਂਜੀ।
ਤੁਸੀਂ ਮੈਨੂੰ ਆਹ ਦੱਸੋ ਵੀ ਇੱਕ ਤਾਂ ਜਿਹੜੀ ਇਹ 'ਚ ਇੱਟ ਲੱਗੀ ਹੋਈ ਹੈ ਬਈ, ਆਹ ਇੱਟ ਆਪਣੀ ਸਿੰਪਲ ਇੱਟ ਹੈਗੀ ਹੈ, ਕੋਈ ਆਪਾਂ ਸਪੈਸ਼ਲ ਇੱਟ ਲਵਾਈ ਹੈ ਇਹਦੇ ਵਿੱਚ?
ਇਹ ਸਿੰਪਲ ਟਾਇਲ ਆ ਵੀਰੇ, ਆਮ ਆਮ ਜਿਹੜੀ ਛੱਤ ਤੇ ਲੱਗਦੀ ਆ, ਸਿੰਪਲ ਟਾਇਲ ਆ ਇਹ।
ਸਿੰਪਲ ਟਾਇਲ, ਠੀਕ ਹੈ ਬਈ।
ਹਾਂਜੀ।
ਆਹ ਕਿੱਥੋਂ ਲੈ ਕੇ ਆਉਂਦੇ ਸੀ ਵੀ ਟਾਈਲ ਆਹ ਵਾਲੀ?
ਉਰੇ ਕੱਪਿਆਲ ਪਿੰਡ ਆ ਉਰੇ ਵੀਰੇ, ਉੱਥੋਂ ਲਿਆਂਦੀ।
ਠੀਕ ਹੈ ਬਈ।
ਹਾਂਜੀ।
ਤੇ ਹੈ ਨਾ ਦੂਜੀ ਚੀਜ਼ ਹੈ ਨਾ ਵੀ ਜਿਵੇਂ ਆਪਾਂ ਆਹ ਸ਼ੇਪ ਬਣਾਈ ਹੈ ਜਾਂ ਜਿਵੇਂ ਮੈਂ ਇੱਥੋਂ ਵੀ ਵੇਖ ਸਕਦਾ ਵੀ ਕਰਵਿੰਗ ਤੁਸੀਂ ਕੀਤੀ ਹੋਈ ਹੈ, ਜਿਵੇਂ ਆਹ ਚੀਜ਼ ਹੋ ਗਈ, ਆਹ ਕਰਵਿੰਗ ਕੀਤੀ ਹੋਈ ਹੈ, ਆਹ ਬਈ ਸਾਰਾ ਕੁਝ ਆਪਣੀ ਹੱਥੀਂ ਤਿਆਰ ਕੀਤਾ ਵਾ
ਹਾਂਜੀ। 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 ਹੱਥੀ ਹੱਥੀਂ ਤਿਆਰ ਕਰਿਆ ਸਾਰਾ ਇਹ।
ਹੈ ਨਾ ਬਈ, ਪੂਰੀ ਆਪ ਕਰਕੇ ਨਾ ਵੀ ਇਹ 'ਚ ਕੋਈ ਵੀ ਮਟੀਰੀਅਲ ਇਹੋ ਜਿਹਾ ਲੱਗਿਆ ਹੋਵੇ ਜਿਹੜਾ ਤੁਸੀਂ ਬਣਾ ਬਣਾਇਆ ਲੈ ਕੇ ਆਏ ਹੋ ਤੇ ਸਿੱਧਾ ਚਲਾਤਾ ਹੋਵੇ।
ਹਾਂਜੀ। ਨਾ ਨਾ ਨਾ, ਸਾਰਾ ਆਪ ਤਿਆਰ ਕਰਿਆ।
ਜਿਵੇਂ ਕਈ ਵਾਰ ਕੀ ਹੁੰਦਾ ਨਾ, ਕਈ ਵੀ ਦਰਵਾਜ਼ੇ 'ਚ ਕੀ ਹੁੰਦਾ, ਜਿਵੇਂ ਪਿੱਲਰ ਪੁੱਲਰ ਹੁੰਦੇ ਆ, ਉਹ ਫਰਮੇ 'ਚ ਤਿਆਰ ਕਰਕੇ ਸਿੱਧਾ ਲਿਆ ਕੇ ਲਾ ਦਿੰਦੇ ਆ, ਜਿਵੇਂ ਆਹ ਚੀਜ਼ ਹੋ ਗਈ ਹੈ ਨਾ ਵੀ ਤੁਸੀਂ ਆਹ ਜਿਵੇਂ ਆਹ ਫੁੱਲ ਬਣਾਏ ਹੋਏ ਉੱਪਰ ਮੈਂ ਵੇਖ ਸਕਦਾ ਨਾ, ਤੇ ਉੱਤੇ ਉਹ ਰੱਖਣ ਦਾ ਥਾਂ ਬਣਾਈ ਹੋਈ ਹੈ, ਜਿਵੇਂ ਆਹ ਗਲਾਈ ਬਣਾਈ ਹੋਈ ਹੈ, ਸਾਰੀ
ਹਾਂਜੀ। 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 ਇਹ ਸਾਰੀ ਹੱਥੀਂ ਬਣਾਈ ਹੋਈ ਹੈ ਵੀਰੇ।
ਸਾਰੀ ਹੱਥੀਂ ਬਣਾਈ ਹੈ।
ਹਾਂਜੀ।
ਠੀਕ ਹੈ ਬਈ।
ਹਾਂਜੀ।
ਕਿੰਨਾ ਕੁ ਟਾਈਮ ਲੱਗ ਜਾਂਦਾ ਬਈ ਆਹ ਚੀਜ਼ ਬਣਾਉਣ 'ਚ?
ਤਕਰੀਬਨ ਇਹਦੇ ਦੋ ਕੁ ਮਹੀਨੇ ਲੱਗ ਗਏ।
ਦੋ ਮਹੀਨੇ ਲੱਗ ਗਏ ਸੀਗੇ ਜੀ।
ਹਾਂ, ਵਿੱਚ ਦੀ ਕੁਛ ਰੁਕਾਵਟ ਆਈ ਗਈ, ਦੋ ਕੁ ਮਹੀਨੇ ਲੱਗੇ ਨੇ। ਹਾਂਜੀ।
ਇੱਕ ਮਿੰਟ ਦੁਬਾਰੇ ਪੁੱਛਦਾ ਮੈਂ ਕਿੰਨਾ ਟਾਈਮ ਲੱਗ ਜਾਂਦਾ, ਠੀਕ ਹੈ। ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਵੀ ਆ ਪੂਰਾ ਦਰਵਾਜ਼ਾ ਬਣਾਉਣ 'ਚ ਇਸ ਤਰ੍ਹਾਂ ਦਾ?
ਤਕਰੀਬਨ ਦੋ ਕੁ ਮਹੀਨੇ ਲੱਗ ਜਾਂਦੇ ਨੇ ਇਹ 'ਚ।
ਦੋ ਮਹੀਨੇ ਲੱਗ ਜਾਂਦੇ ਜੀ।
ਹਾਂਜੀ।
ਤੇ ਇੱਕ ਹੋਰ ਚੀਜ਼ ਮੈਂ ਮੈਂ ਵੇਖੀ ਜਾਂਦਾ ਸੀਗਾ, ਆਹ ਇੱਟ ਜਿਹੜੀ ਨਾਰਮਲ ਟਾਈਲ ਹੁੰਦੀ ਹੈ, ਨਾਰਮਲ ਟਾਈਲ ਤੇ ਨਾ ਵੀ ਇੰਨੀ ਚਮਕ ਨਹੀਂ ਹੁੰਦੀ ਐ, ਇੰਨੀ ਚਮਕ ਦਾ ਬਈ ਕਾਰਨ ਕੀ ਹੈ?
ਇਹ ਤੇ ਪਾਲਿਸ਼ ਮਾਰੀ ਹੋਈ ਹੈ ਜੀ।
ਪਾਲਸ਼ ਮਾਰੀ ਹੋਈ, ਕਿਹੜੀ ਪਾਲਸ਼ ਮਾਰੀ ਹੋਈ ਹੈ ਤੇ?
ਹਾਂਜੀ। ਪਾਲਿਸ਼ ਸਪੈਸ਼ਲ ਆਉਂਦੀ ਹੈ ਜਿਹੜੀ ਇਹਨਾਂ ਤੇ ਵੱਜਣ ਵਾਸਤੇ ਹੁੰਦੀ ਆ, ਉਹ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਸੀਮੈਂਟ ਬਈ ਨਾਰਮਲੀ ਵਰਤਦੇ ਆ ਕੀ ਨਾਰਮਲ ਮਸਾਲੇ ਚ ਆਪਣੇ?
ਸੀਮੈਂਟ ਨਾਰਮਲ ਆ ਜੀ, ਨਾਰਮਲ ਮਸਾਲੇ ਚ।
ਠੀਕ ਹੈ ਬਈ, ਹਨਾ।
ਹਾਂਜੀ।
ਤੇ ਇਹ ਚ ਕੋਈ ਪੁਰਾਣੀ ਆਈ ਤਾਂ ਨਹੀਂ, ਕੋਈ ਨਾਨਕਸ਼ਾਹੀ ਇੱਟ ਆਪਾਂ ਦੁਬਾਰੇ ਲਾਈ ਹੋਵੇ, ਕੋਈ ਪੁਰਾਣੀ ਇੱਟ ਬਈ ਵਰਤੀ ਹੋਵੇ ਇਹਦੇ ਚ?
ਨਾ ਜੀ, ਸਾਰੀ ਟੋਟਲ ਨਵੀਂ ਇੱਟ ਲੱਗੀ ਹੈ।
ਸਾਰੀ ਇੱਟ ਨਵੀਂ ਲੱਗੀ ਹੈ ਨਾ, ਫਿਰ ਵੀ ਐਂ ਲੁੱਕ ਆਈ ਜਾਂਦੀ ਜਿਵੇਂ ਪੂਰੀ ਵਿਰਾਸਤੀ ਹੈ ਨਾ ਪੁਰਾਣੀ ਹੋਵੇ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਬਹੁਤ ਸੋਹਣਾ ਦਰਵਾਜ਼ਾ ਬਣਾਇਆ ਹੋਇਆ ਨਾ ਵੀ ਪੂਰਾ, ਜਿਵੇਂ ਉੱਤੇ ਬਈ ਉੱਤੇ ਉਹ ਜਿਹੜੀ ਕਰਵਿੰਗ ਕੀਤੀ ਹੋਈ ਹੈ ਉਹ ਮੈਂ ਵੇਖੀ ਜਾਂਦਾ ਸੀਗਾ, ਉਹ ਵੀ ਗਲਾਈ ਆਪ ਬਣਾਈ ਹੈ, ਬਣਾ ਬਣਾਇਆ ਪੱਥਰ ਲਾਇਆ ਹੋਇਆ ਵਿੱਚ?
ਨਾ, ਉਹ ਆਪ ਤਿਆਰ ਕਰੀ ਹੈ ਸਾਰੀ, ਆਪ ਗਲਾਈ ਮਾਰੀ ਹੈ।
ਸਾਰੀ ਆਪ ਤਿਆਰ ਕਰੀ ਹੋਈ ਹੈ।
ਹਾਂਜੀ।
ਠੀਕ ਹੈ ਬਈ। ਤੇ ਬਈ ਆਹ ਚੀਜ਼ ਜਿਹੜੀ ਆਹ ਗਲਾਈ ਬਣਾਈ ਹੈ ਬਈ, ਮਾੜਾ ਜਿਹਾ ਨਾ ਅੱਗੇ ਆ ਕੇ ਵਿਖਾਇਓ ਆਹ ਚੀਜ਼।
ਜਿਵੇਂ ਇੱਥੋਂ ਗੋਲਾਈ ਬਣਾਈ ਹੋਈ ਹੈ, ਇੱਥੋਂ ਵੱਡਾ ਹੈਗਾ, ਛੋਟਾ ਹੋ ਗਿਆ, ਛੋਟਾ ਹੋ ਗਿਆ। ਆ ਪੂਰੀ ਮੇਜਰਮੈਂਟ ਪਹਿਲਾਂ ਕਰਕੇ ਰੱਖਦੇ ਹੋ ਜਾਂ ਬਾਅਦ ਚ ਵੀ ਮੌਕੇ ਦੀ ਸਾਰੇ ਹਿਸਾਬ ਕਰ ਕਰਦੇ ਹੁੰਦੇ ਹੋ?
ਇਹ ਤਾਂ ਸਮੇਂ ਦੇ ਹਿਸਾਬ ਨਾਲ ਜਿਵੇਂ ਦਿਮਾਗ 'ਚ ਆਈ ਜਾਂਦਾ, ਬਸ ਉਸੇ ਹਿਸਾਬ ਨਾਲ ਕਰੀ ਜਾਂਦੇ ਆ ਵੀਰੇ।
ਵੀ ਪਹਿਲਾਂ ਕੋਈ ਡਰਾਇੰਗ ਵਗੈਰਾ ਬਣਾ ਕੇ ਨਹੀਂ ਰੱਖਦੇਗੇ?
ਨਾ ਨਾ ਨਾ, ਕੋਈ ਡਰਾਇੰਗ ਨਹੀਂ ਹੈਗੀ, ਸਾਰਾ ਬਸ ਮੰਨ ਲਓ ਜਿਵੇਂ ਪਰਮਾਤਮਾ ਉਹ ਗਿਆਨ ਬਖਸ਼ੀ ਗਿਆ।
ਇੱਕ ਕਲਾ ਹੈਗੀ ਆਪਦੀ ਹਨਾ, ਉਸ ਕਲਾ ਦੇ ਹਿਸਾਬ ਨਾਲ ਚੀਜ਼ ਬਣਾਈ ਜਾਂਦੇ ਹੋ ਹਨਾ।
ਹਾਂ ਹਾਂਜੀ,
ਤੇ ਬਈ ਪੂਰਾ ਇੱਥੋਂ ਐਗਜ਼ੈਕਟਲੀ ਉੱਪਰ ਤੱਕ, ਇਸ ਤੋਂ ਬਾਅਦ ਪੂਰਾ ਪ੍ਰੋ- ਸ਼ੁਰੂ ਕਰਕੇ ਉੱਪਰ ਪਾਲਿਸ਼ ਕਰਕੇ ਦੋ ਮਹੀਨੇ ਲੱਗੇ ਸੀ ਨਾ ਇੱਥੇ।
ਹਾਂ, ਦੋ ਮਹੀਨੇ ਲੱਗੇ ਨੇ।
ਠੀਕ ਹੈ ਨਾ, ਬਹੁਤ ਵਧੀਆ ਚੀਜ਼ ਹੈ ਨਾ ਵੀ ਕਿਸੇ ਪਾਸੇ ਵੀ ਆਪਾਂ ਨੂੰ ਇਹ ਨਹੀਂ ਲੱਗੀ ਜਾਂਦਾ ਵੀ ਕਿੱਥੇ ਕੋਈ ਆਪਾਂ ਇੱਟ ਦੀ ਕਟਾਈ ਛੋਟੀ ਵੱਡੀ ਕੀਤੀ ਹੈ, ਕੁਝ ਵੀ ਕੀਤਾ ਨਾ, ਵੀ ਸਾਰਾ ਪੂਰੇ ਇੱਕੋ ਮੇਜਰਮੈਂਟ 'ਚ ਚੀਜ਼ਾਂ ਹੈਗੀਆਂ ਨੇ।
ਹਾਂਜੀ ਹਾਂਜੀ ਹਾਂਜੀ
ਤੇ ਲੁੱਕ ਵੀ ਵੇਖਣ 'ਚ ਬਹੁਤ ਹੈਗੀ ਵਧੀਆ ਹੈਗੀ ਹੈ। ਤੇ ਜਿਵੇਂ ਆਪਾਂ ਰੋਡ ਤੇ ਖੜੇ ਆ ਤੇ ਰੋਡ ਤੋਂ ਦੂਰੋਂ ਪਤਾ ਲੱਗਦਾ ਯਾਰ ਵੀ ਜਿਵੇਂ ਕਿਸੇ ਵੱਡੀ ਹਵੇਲੀ ਦਾ ਦਰਵਾਜ਼ਾ ਹੋਵੇ ਹਨਾ, ਵੀ ਓਵਰਆਲ ਵੀ ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ।
ਹਾਂਜੀ।
ਜਿਵੇਂ ਕਿ ਤੁਸੀਂ ਦੋਸਤੋ ਮੇਰੇ ਮਗਰ ਵੇਖ ਸਕਦੇ ਹੋ, ਦਰਵਾਜ਼ਾ ਬਾਈ ਨੇ ਬਹੁਤ ਹੀ ਸੋਹਣਾ ਬਣਾਇਆ ਹੋਇਆ। ਆਹ ਦਰਵਾਜ਼ੇ ਦੀ ਲੋਕੇਸ਼ਨ ਜੇ ਤੁਸੀਂ ਜਾਣਨੀ ਹੋਵੇ, ਪਿੰਡ ਗਾਜੇਵਾਸ, ਤਹਿਸੀਲ ਭਵਾਨੀਗੜ੍ਹ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ।
ਸਮਾਣਾ ਜੀ, ਜ਼ਿਲ੍ਹਾ ਪਟਿਆਲਾ।
ਤੁਸੀਂ ਜਦੋਂ ਮਰਜ਼ੀ ਆ ਕੇ ਆ ਦਰਵਾਜ਼ਾ ਵੇਖ ਸਕਦੇ ਹੋ ਤੇ ਬਾਈ ਨਾਲ ਗੱਲ ਕਰਕੇ ਇਸ ਤਰ੍ਹਾਂ ਦੇ ਦਰਵਾਜ਼ੇ ਬਣਵਾਣੇ ਹੋਣ, ਦਰਵਾਜ਼ੇ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਬਾਈ ਆਪਣਾ ਨਾਮ ਤੇ ਨੰਬਰ ਤੇ ਆਪਣੇ ਪਿੰਡ ਦੀ ਲੋਕੇਸ਼ਨ ਦੁਬਾਰਾ ਦੱਸ ਦਿਓ ਜੀ।
ਮੇਰਾ ਨਾਮ ਹੈਗਾ ਜਗਤਾਰ ਸਿੰਘ ਰਾਮਗੜੀਆ, ਪਿੰਡ ਮੇਰਾ ਤਰਖਾਣ ਮਾਜਰਾ।
ਠੀਕ ਹੈ ਜੀ, ਠੀਕ ਹੈ ਬਾਈ,
ਫੋਨ ਨੰਬਰ ਹੈਗਾ ਮੇਰਾ ਅਠਾਨਵੇਂ ਪੰਜ ਸੌ ਉਨਾਹਠ ਗਿਆਰਾਂ ਇੱਕ ਸੌ ਇੱਕੀ।
ਠੀਕ ਹੈ ਬਾਈ।